ਉਹ ਪੰਥ ਦੇ ਵਿੱਚ ਚੱਲ ਰਿਹਾ ਮੌਜੂਦਾ ਸੰਕਟ ਹੈ ਮੰਚ ਦੇ ਉੱਤੇ ਜਿਹੜੇ ਵਿਦਵਾਨ ਬੈਠੇ ਨੇ ਇਹ ਮੇਰੇ ਅਧਿਆਪਕ ਵੀ ਨੇ ਮੇਰੇ ਟੀਚਰ ਨੇ ਮੈਨਾਂ ਤੋਂ ਪੜ੍ਹਾ ਇਸ ਲਈ ਮੈਂ ਕੁਝ ਗੱਲਾਂ ਆਪ ਜੀ ਨਾਲ ਸਾਂਝੀਆਂ ਕਰਨੀਆਂ ਚਾਹੁੰਨਾ 2020 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣਾ 100 ਸਾਲਾ ਸਥਾਪਨਾ ਦਿਵਸ ਮਨਾ ਰਿਆ ਸੀ ਉਸ ਵਕਤ ਮੈਂ ਬਤੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸੇਵਾ ਨਿਭਾ ਰਿਹਾ ਸੀ ਤੇ ਮੇਰੇ ਤੱਕ ਪਹੁੰਚ ਹੋਈ ਕਿ 2015 ਦੇ ਵਿੱਚ ਜੋ ਗਲਤੀਆਂ ਅਕਾਲੀ ਸਰਕਾਰ ਵੱਲੇ ਅਕਾਲੀ ਲੀਡਰਾਂ ਤੋਂ ਹੋਈਆਂ ਉਹਦੀ ਅਸੀਂ ਕਈ ਵਾਰ ਮਾਫੀ ਮੰਗ ਚੁੱਕੇ ਹਾਂ ਪਰ ਪੰਥ ਨੇ ਮਾਫੀ ਪ੍ਰਵਾਨ ਨਹੀਂ ਕੀਤੀ ਅਸੀਂ ਚਾਹੁੰਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਸਾਨੂੰ ਬੁਲਾਇਆ ਜਾਏ ਉੱਥੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਮਾਫੀ ਮੰਗੀਏ ਤੁਸੀਂ ਸਾਨੂੰ ਤਨਖਾਹ ਲਾਓ ਅਸੀਂ ਤਨਖਾਹ ਭੁਗਤੀਏ ਤੇ ਸ਼ਾਇਦ ਪੰਥ ਪ੍ਰਵਾਨ ਕਰ ਲੇ ਮਹਾਂਸਾਹਿਬ ਨੇ ਉਸ ਵਕਤ ਕਿਹਾ ਕਿ ਇਸ ਤਰ੍ਹਾਂ ਪ੍ਰਵਾਨਗੀ ਨਹੀਂ ਹੋਏਗੀ ਜੇ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਰਾਹੀਂ ਪੰਥ ਤੋਂ ਪ੍ਰਵਾਨਗੀ ਚਾਹੁੰਦੇ ਹੋ ਤੇ ਤੁਹਾਨੂੰ ਆਪਣੇ ਅਹੁਦਿਆਂ ਦਾ ਤ્યાਗ ਕਰਕੇ ਆਉਣਾ ਪਏ ਕਹਿੰਦੇ ਇਹ ਮੁਸ਼ਕਲ ਹੈ ਮੈਂ ਕਹਾਂ ਠੀਕ ਹੈ ਜੇ ਮੁਸ਼ਕਲ ਹੈ ਫਿਰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਸ ਮਾਮਲੇ ਦੇ ਵਿੱਚ ਨਾ ਲੈ ਕੇ ਆਓ ਤੁਸੀਂ ਆਪੇ ਜਾਓ ਉੱਥੇ ਤਿੰਨ ਦਿਨ ਸੇਵਾ ਕਰੋ ਤੇ ਘਰਾਂ ਨੂੰ ਚਲ ਜਿਓ ਠੀਕ ਹੈ ਕਹਿੰਦੇ ਤਿੰਨ ਦਿਨ ਸ੍ਰੀ ਅਕਨਪੁਰ ਸਾਹਿਬ ਰਖਵਾਇਆ ਭੋਗ ਪਾਇਆ ਉੱਥੇ ਤਿੰਨ ਦਿਨ ਸੇਵਾ ਕੀਤੀ ਆਪੇ ਸੇਵਾ ਕੀਤੀ ਆਪੇ ਘਰਾਂ ਨੂੰ ਚਲੇ ਗਏ ਉਸ ਤੋਂ ਬਾਅਦ ਕਰੋਨਾ ਕਾਲ ਚੱਲ ਪਿਆ 2022 ਦੇ ਵਿੱਚ ਫਿਰ ਮੇਰੇ ਤੱਕ ਅਪਰੋਚ ਕੀਤੀ ਤੇ ਗੱਲ ਬਣੀ ਨਹੀਂ ਐ ਸਾਨੂੰ 2 ਸਾਲ ਹੋ ਗਏ ਆਪੇ ਉੱਥੇ ਜਾ ਕੇ ਬਰਤਨ ਮਾਂਜਦਿਆਂ ਨੂੰ ਝਾੜੂ ਮਾਰਦਿਆਂ ਨੂੰ ਪਰ ਗੱਲ ਜੀ ਬਣੀ ਨਹੀਂ ਇੱਕ ਚਿੱਠੀ ਵੀ ਮੇਰੇ ਕੋਲ ਲੈ ਕੇ ਆਏ ਕੌਣ ਲੈ ਕੇ ਆਇਆ ਉਹਨਾਂ ਦਾ ਨਾਂ ਕਰਨਾ ਦੱਸਣਾ ਵਾਜਬ ਨਹੀਂ ਹੈ ਤੇ ਉਹਦੇ ਵਿੱਚ ਲਿਖਿਆ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਣਾ ਚਾਹੁੰਦੇ ਹਾਂ ਅਸੀਂ ਆਪਣੀ ਪੁੱਲ ਦੀ ਖਿਮਾ ਜਾਚਨਾ ਮੰਗਣੀ ਚਾਹੁੰਦੇ। ਤਖਸ਼ੀਰ ਦਮਦਮਾ ਸਾਹਿਬ ਬੈਠੇ ਸੀ ਅਸੀਂ। ਮੈਂ ਕਿਹਾ ਕਿਸ ਪੁੱਲ ਦੀ? ਕਹਿੰਦੇ ਅਣਜਾਣੇ ਚ ਹੋਈਆਂ ਪੁੱਲਾਂ ਦੀ। ਮੈਂ ਕਿਹਾ ਅਣਜਾਣੇ ਚ ਹੋਈਆਂ ਪੁੱਲਾਂ ਦੀ ਤਾਂ ਅਸੀਂ ਵੀ ਮਾਫੀ ਮੰਗਦੇ ਹਾਂ ਰੋਜ਼ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ। ਹਰ ਸੇਖੀ ਮੰਗਦਾ ਸੱਚੇ ਪਾਤਸ਼ਾਹ ਜ਼ਿੰਦਗੀ ਜਿਉਂਦਿਆਂ ਗਲਤੀਆਂ ਹੋ ਜਾਂਦੀਆਂ ਮਾਫ ਕਰ ਦਿਓ। ਇਹਦੇ ਵਿੱਚ ਜ਼ਿਕਰ ਤਾਂ ਕਰਨਾ ਸੀ ਨਾ ਕਿ ਕਿਹੜੀਆਂ ਗਲਤੀਆਂ ਹੈਗੀਆਂ ਜਿਹਦੀ ਤੁਸੀਂ ਮਾਫੀ ਮੰਗਣਾ ਚਾਹੁੰਦੇ ਹੋ ਕਹਿੰਦੇ ਨਹੀਂ ਉਹ ਗਲਤੀਆਂ ਦਾ ਜ਼ਿਕਰ ਨਹੀਂ ਹੋਏਗਾ ਸਿਰਫ ਅਣਜਾਣੇ ਚ ਹੋਈਆਂ ਗਲਤੀਆਂ ਪੰਥ ਸਾਨੂੰ ਮਾਫ ਕਰੇ ਮੈਂ ਕਿਹ ਇਸ ਤਰ੍ਹਾਂ ਨਹੀਂ ਹੋਏਗਾ ਨੰਬਰ 1 ਤੁਹਾਨੂੰ ਗਲਤੀਆਂ ਦਾ ਉਲ্লেখ ਕਰਨਾ ਪਏਗਾ ਕਿ ਕਿਹੜੀ-ਕਿਹੜੀ ਗਲਤੀ ਦੀ ਤੁਸੀਂ ਪੰਥ ਪਾਸੋਂ ਮਾਫੀ ਮੰਗਣਾ ਚਾਹੁੰਦੇ ਹੋ ਸ੍ਰੀ ਅਕਾਲ ਤਖਤ ਸਾਹਿਬ ਤੇ ਤੇ ਦੂਸਰਾ ਤੁਹਾਨੂੰ ਅਹੁਦੇ ਛੱਡ ਕੇ ਆਉਣਾ ਪਊਗਾ ਜੇ ਦੋ ਗੱਲਾਂ ਮਨਜ਼ੂਰ ਹੈ ਤਾਂ ਵੇਖ ਲਓ ਜੇ ਨਹੀਂ ਮਨਜ਼ੂਰ ਤੇ ਤੁਸੀਂ ਆਪਣੇ ਘਰ ਖੋਸ਼ ਤੇ ਮੈਂ ਆਪਣੇ ਘਰ ਖੋਸ਼ ਉਹ ਕਹਿੰਦੇ ਇਹ ਦੋ ਗੱਲਾਂ ਤਾਂ ਮਨਜ਼ੂਰ ਨਹੀਂ ਪਰ ਕਹਿੰਦੇ ਅਸੀਂ ਤੁਹਾਨੂੰ ਨਾ ਮਨਜ਼ੂਰ ਕਰਦੇ ਆ ਮੈਂ ਕਹਾਂ ਠੀਕ ਹੈ ਜੀ ਮੈਨੂੰ ਨਾ ਮਨਜ਼ੂਰ ਕਰਤਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੈਨੂੰ ਵਾਪਸ ਅਕਸ਼ਰੀ ਦੰਗਮਾ ਸਾਹਿਬ ਭੇਜਦਾ ਚਲੋ ਲੋਕ ਸਭਾ ਦੀ ਇਲੈਕਸ਼ਨ ਹੋਈ ਮੈਂ ਇਸ ਕਰਕੇ ਦੱਸ ਰਿਹਾ ਕਿਉਂਕਿ ਮੇਰੇ ਅਧਿਆਪਕ ਸਾਹਿਬ ਬੈਠੇ ਹੈ ਮੈਂ ਇਹਨਾਂ ਨੂੰ ਵੀ ਜਾਣਕਾਰੀ ਦੇਣਾ ਚਾਹੁੰਦਾ ਇਲੈਕਸ਼ਨ ਦੇ ਵਿੱਚ ਸ਼ਰੋਮਣੀ ਅਕਾਲੀ ਦਲ ਇੱਕ ਸੀਟ ਜਿੱਤਿਆ ਬੁਰੀ ਤਰ੍ਹਾਂ ਹਾਰ ਹੋਈ ਪਾਰਟੀ ਦੇ ਵਿੱਚ ਦੁਫੇੜ ਪੈ ਗਈ ਤੇ ਸਾਹਮਣੇ ਬੈਠੇ ਨੇ ਚੰਦੂ ਮਾਜਰਾ ਸਾਹਿਬ ਇਹ ਕੁਝ ਹੋਰ ਲੀਡਰ ਸ੍ਰੀ ਅਕਾਲ ਤਖਤ ਸਾਹਿਬ ਤੇ ਚਿੱਠੀ ਲੈ ਕੇ ਆ ਗਏ 7 ਅਗਸਤ ਨੂੰ ਉਸ ਦਿਨ ਅਸੀਂ ਸਚਕਣ ਸ੍ਰੀ ਹਰਮੰਦਰ ਸਾਹਿਬ ਜੀ ਦੇ ਗ੍ਰੰਥੀ ਸਿੰਘਾਂ ਦੀ ਜਿਹੜੀ ਹੈ ਉਹ ਇੰਟਰਵਿਊ ਚੱਲ ਰਹੀ ਸੀ ਉੱਥੇ ਅਸੀਂ ਬੈਠੇ ਸੀ ਸਾਰੇ ਇਹਨਾਂ ਨੇ ਚਿੱਠੀ ਦਿੱਤੀ ਮੇਰੀ رائے ਲਈ ਗਈ ਬੇ ਚਿੱਠੀ ਦੇ ਕੀ ਕਰਨਾ ਚਾਹੀਦਾ ਹੈ ਤੇ ਮੈਂ ਕਿਹਾ ਇਹ ਚਿੱਠੀ ਰਿਜੈਕਟ ਕਰਨੀ ਚਾਹੀਦੀ ਮੈਂ ਅੱਜ ਦੱਸ ਰਿਹਾ ਸਾਹਮਣੇ ਬੈਠੇ ਨੇ ਮੈਂ ਕਿਹਾ ਚਿੱਠੀ ਰਿਜੈਕਟ ਕਰਨੀ ਚਾਹੀਦੀ ਹੈ ਕਹਿੰਦੇ ਕਿਉਂ ਮੈਂ ਕਿਹਾ ਸ੍ਰੀ ਅਕਾਲ ਤਖਤ ਸਾਹਿਬ ਤੰਦੂਰ ਨਹੀਂ ਹੈ ਵੀ ਜਿਹੜਾ ਮਰਜ਼ੀ ਇੱਥੇ ਆ ਕੇ ਰੋਟੀਆਂ ਸੇਕ ਕੇ ਤੇ ਆਪਣੇ ਘਰ ਚਲੇ ਜਾਏ ਜੇ 6 7 ਸੀਟਾਂ ਅਕਾਲੀ ਜਲ ਜਿੱਤ ਜਾਂਦਾ ਤੇ ਕੀ ਇਹ ਚਿੱਠੀ ਆਉਣੀ ਸੀ ਜੇ ਸ਼ਰਮਣੀ ਅਕਾਲੀ ਦਲ 5 6 ਸੀਟਾਂ ਲੋਕ ਸਭਾ ਦੀਆਂ ਜਿੱਤ ਜਾਂਦਾ ਫਿਰ ਕੀ ਚਿੱਠੀ ਆਉਣੀ ਸੀ ਨਹੀਂ ਆਉਣੀ ਸੀ ਹੁਣ ਹਾਰ ਹੋਈ ਹੈ ਬੁਰੀ ਤਰ੍ਹਾਂ ਇਸ ਕਰਕੇ ਇਹ ਚਿੱਠੀ ਐਕਸੈਪਟ ਨਹੀਂ ਕੀਤੀ ਜਾਣੀ ਚਾਹੀਦੀ ਮੇਰੀ ਇਹ ਵਿਚਾਰ ਸੀ ਬਤੌਰ ਤੱਕ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਚਲੋ 7 ਅਗਸਤ ਨੂੰ ਚਿੱਠੀ ਆਉਂਦੀ ਹੈ 15 ਅਗਸਤ ਨੂੰ ਮੀਟਿੰਗ ਬੁਲਾ ਲਈ ਗਈ ਵਿਚਾਰ ਕਰਨ ਵਾਸਤੇ ਹਾਲਾਂਕਿ ਮੈਂ ਬਹੁਤ ਕਿਹਾ ਮਹਾਨਯੋਗ ਸਿੰਘ ਸਾਹਿਬ ਜੀ ਨੂੰ ਕਿ ਆਪਾਂ ਨੂੰ ਇਹਦੇ ਤੇ ਚਰਚਾ ਨਹੀਂ ਕਰਨੀ ਚਾਹੀਦੀ ਚਿੱਠੀ ਦੇ ਉੱਤੇ ਇਹ ਚਿੱਠੀ ਉਹਨਾਂ ਚੋਂ ਇੱਕ ਸਧਾਰਨ ਚਿੱਠੀ ਹੈ ਪਰ ਜਦੋਂ ਸ੍ਰੀ ਅਕਾਲ ਤਖਤ ਸਰ ਤੇ ਇਸ ਚਿੱਠੀ ਦੀ ਜਿਹੜੀ ਹੈ ਪ੍ਰਵਾਨਗੀ ਹੋ ਗਈ ਐ ਕਿ ਐਕਸੈਪਟ ਹੋ ਗਈ ਮਾਮਲਾ ਚੱਲ ਪਿਆ ਫਿਰ ਮਾਨਜੋਗ ਸਿੰਘ ਸਾਹਿਬ ਜੀ ਨਾ ਤੁਹਾਡੇ ਵਸ ਰਹਿਣਾ ਨਾ ਮੇਰੇ ਵਸ ਰਹਿਣਾ ਤੇ ਨਾ ਹੀ ਕਿਸੇ ਹੋਰ ਦੇ ਵਸ ਰਹਿਣਾ ਫਿਰ ਪੰਥ ਦੇ ਵਸ ਹੋ ਜਾਏਗਾ ਫਿਰ ਉਹ ਕਰਨਾ ਪਏਗਾ ਜਿਹੜਾ ਪੰਥ ਚਾਹੂਗਾ ਬਹੁਤ ਗਿਆਸ ਪਰ ਚਲੋ ਮਾਮਲਾ ਚੱਲ ਪਿਆ ਗੱਲ ਕੀ ਸੀ ਉਹ ਕਹਿੰਦੇ ਜੀ ਪੰਥਕ ਪੋਲਿਟਿਕਸ ਨੂੰ ਕਿਰਮ ਪੈ ਗਏ ਨੇ ਤੇ ਤੁਸੀਂ ਧੋ ਦਿਓ ਡਟੌਲ ਦੇ ਨਾਲ ਤਾਂ ਕਿ ਕਰਮ ਖਤਮ ਹੋ ਜਾਣ ਪੰਥਕ ਪੋਲਟਿਕਸ ਅਕਾਲੀ ਪੋਲਟਿਕਸ ਅਸੀਂ ਵੀ ਅਕਾਲੀ ਦਲ ਦੇ ਹਮਾਇਤੀ ਆ ਠੀਕ ਹੈ ਜੀ ਧੋਦਨੇ ਆ ਅਕਾਲੀ ਪੋਲਟਿਕਸ ਨੂੰ ਕਰਮ ਪਏ ਆ ਖਤਮ ਕਰ ਦਿੰਨੇ ਆ ਕਹਿੰਦੇ ਸ਼ਰਤ ਹੈ ਕੀ ਸ਼ਰਤ ਹੈ ਕਹਿੰਦੇ ਡਟੌਲ ਸਾਡਾ ਆਊਗਾ ਢੋਲ ਦੇ ਵਿੱਚ ਪਾਣੀ ਭਰ ਕੇ 2-4 ਡਾਟੇ ਰੰਗ ਦੇ ਪਾਵਾਂਗੇ ਤੇ ਉਹਦੇ 'ਚ ਨਵਾ ਕੇ ਸਾਨੂੰ ਬਾਹਰ ਕੱਢ ਦਿਓ ਤੇ ਸਾਡਾ ਛਟਕਾਰਾ ਆਜੂ ਤੇ ਅਸੀਂ ਇਹੋ ਹੀ ਕਿਹਾ ਵੀ ਇਹਦੇ ਨਾਲ ਨਹੀਂ ਤੁਹਾਡਾ ਫਾਇਦਾ ਹੋਣਾ ਜੇ ਤੁਸੀਂ ਚਾਹੁੰਦੇ ਹੋ ਕਿ ਲੀਡਰਸ਼ਿਪ ਦੇ ਵਿੱਚ ਉਭਾਰ ਆਵੇ ਅਕਾਲੀ ਪੋਲਿਟਿਕਸ ਸਰਵਾਈਵ ਕਰੇ ਤੇ ਫਿਰ ਥੋੜੇ ਡਟੌਲ ਨਾਲ ਨਹੀਂ ਹੋਣੀ ਡਟੌਲ ਸਾਨੂੰ ਪੰਥ ਦੀ ਮਰਜ਼ੀ ਨਾਲ ਤਿਆਰ ਕਰਨਾ ਪਊਗਾ ਜੋ ਪੰਥ ਚਾਹੁੰਦਾ ਉਹਦੇ ਮੁਤਾਬਕ ਡਟੌਲ ਤਿਆਰ ਕਰਨਾ ਪਊਗਾ ਚਲੋ ਪੰਥ ਦੀ ਮਰਜ਼ੀ ਨਾਲ ਅਸੀਂ ਜਿਹੋ ਜਾਂ ਸਾਡੇ ਤੋਂ ਹੋ ਸਕਿਆ 2 ਦਸੰਬਰ ਨੂੰ ਅਸੀਂ ਡਟੌਲ ਤਿਆਰ ਕੀਤਾ ਔਰ ਡੁੱਪੀ ਲਵਾਈ ਅਜੇ ਉਹ ਪ੍ਰਧਾਨ ਇਹਨਾਂ ਦਾ ਹੋਟਲ 'ਚ ਪਹੁੰਚਿਆ ਸੀ ਤੇ 10 ਜਿਹੜੇ ਚਾਪਲੂਸ ਸੀ ਉਹਨਾਂ ਨੇ ਪਾਣੀ ਪਾ ਕੇ ਧੋਤਾ ਤੇ ਨਾਲ ਮਿੱਠਾ ਪਾਣੀ ਪਾ ਕੇ ਹੋਰ ਪਾਤਾ ਉਹ ਕਰਮ ਜਿਹੜੇ ਸੀ ਉਹ ਘਟਣ ਦੀ ਬਜਾਏ ਸਗੋਂ ਹੋਰ ਵੱਧ ਗਏ ਕਹਿੰਦੇ ਇਹ ਪ੍ਰਵਾਨ ਨਹੀਂ ਜੀ ਇਹ ਤਾਂ ਜ਼ਹਿਰ 'ਚ ਸੜਦਾ ਸਾਨੂੰ ਜਿਵੇਂ ਘੋੜੇ ਨੂੰ ਰੋਗ ਹੋ ਜਾਂਦਾ ਸੀ ਨਾ ਪੁਰਾਣੇ ਸਮੇਂ 'ਚ ਮਸਾਲਾ ਦਿੰਦੇ ਹੁੰਦੇ ਸੀ ਦਿੱਤਾ ਤਾਂ ਸੀ ਮਸਾਲਾ ਸੀ ਵੀ ਘੋੜੇ ਦਾ ਰੋਗ ਠੀਕ ਹੋ ਜੂ ਤੇ ਚਾਪ ਲੂਸਾ ਨੇ ਲੱਤਾਂ ਫੜ ਕੇ ਘੋੜਾ ਪੁੱਠਾ ਕਰਤਾ ਤੇ ਸਾਰਾ ਮਸਾਲਾ ਬਾਹਰ ਕੱਢਤਾ ਵੀ ਫਾਇਦਾ ਨਹੀਂ ਹੋਣਾ ਚਾਹੀਦਾ ਉਲਟਾ ਨੁਕਸਾਨ ਹੋ ਗਿਆ ਬੜਾ ਹੀ ਨੁਕਸਾਨ ਹੋ ਗਿਆ ਫਿਰ ਸਾਡੇ ਵੈਰੀ ਬਣ ਗਏ ਵੀ ਇਹਨਾਂ ਨੇ ਠੀਕ ਨਹੀਂ ਕੀਤਾ ਮੈਂ ਸਾਧ ਸੰਗ ਜੀ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਅਕਾਲੀ ਸਿਆਸਤ ਦਾ ਕੋਈ ਨੁਕਸਾਨ ਕਰਨ ਲਈ 2 ਦਸੰਬਰ ਦਾ ਹੁਕਮਨਾਮਾ ਜਾਰੀ ਨਹੀਂ ਸੀ ਕੀਤਾ ਅਕਾਲੀ ਸਿਆਸਤ ਨੂੰ ਬਚਾਉਣ ਵਾਸਤੇ ਹੁਕਮਨਾਮਾ ਜਾਰੀ ਕੀਤਾ ਸੀ ਅਕਾਲੀ ਉਹ ਜਿਹੜੇ ਅਕਾਲ ਨੂੰ ਸਮਝਦੇ ਐ ਤੇ ਜਿਹੜੇ ਅਕਾਲ ਨੂੰ ਨਹੀਂ ਸਮਝਦੇ ਉਹ ਅਕਾਲ ਦੇ ਤਖਤ ਨੂੰ ਕੀ ਸਮਝਣੇ ਕਹਾਉਂਦੇ ਆ ਅਕਾਲੀ ਐ 8-10 ਜਾਣੇ ਜਿਹੜੇ ਘੇਰਾ ਬੰਨ੍ਹ ਕੇ ਤੁਰੇ ਫਿਰਦੇ ਆ ਨਾ ਉੱਥੇ ਚੰਡੀਗੜ੍ਹ ਦਫ਼ਤਰ ਦੇ ਵਿੱਚ ਉਹ ਕਹੌਂਦੇ ਆ ਅਕਾਲੀ ਹੋਈ ਐ ਪਰ ਨਾ ਉਹਨਾਂ ਨੂੰ ਅਕਾਲ ਦੀ ਸਮਝ ਐ ਤੇ ਨਾ ਅਕਾਲ ਤਖਤ ਦੀ ਸਮਝ ਐ ਅਕਾਲ ਤਖਤ ਦੇ ਸੰਕਲਪ ਦੀ ਸਮਝ ਐ ਕੁਝ ਵੀ ਨਹੀਂ ਪਤਾ ਉਹਨਾਂ ਨੂੰ ਇਹੋ ਕਾਰਨ ਐ ਕਿ ਉਹ ਸਮਝ ਹੀ ਨਹੀਂ ਸਕੇ ਉਹ ਉਹਨਾਂ ਨੇ ਨੁਕਸਾਨ ਕਰਤਾ ਇਹ ਬੱਚਾ ਹੁੰਦਾ ਨਾ ਬੱਚੇ ਨੂੰ ਮਾਂ ਜਿਹੜੀ ਆ ਜ਼ਬਰਦਸਤੀ ਉਹ ਕੌੜੀ ਹੁੰਦੀ ਆ ਦਵਾਈ ਪਿਆ ਦਿੰਦੀ ਆ ਤੇ ਕਈ ਵਾਰੀ ਬੱਚਾ ਜਿਹੜਾ ਨਾ ਉਹ ਬਾਹਰ ਕੱਢ ਦਿੰਦਾ ਦਵਾਈ ਕੌੜੀ ਹੁੰਦੀ ਆ ਨਾ ਅੰਦਰ ਨਗਾਉਂਦਾ ਨਹੀਂ ਬਾਹਰ ਕੱਢ ਦਿੰਦਾ ਤੇ ਜਦੋਂ ਬਾਹਰ ਕੱਢ ਦਿੰਦਾ ਫਿਰ ਉਹਦੀ ਬਿਮਾਰੀ ਠੀਕ ਨਹੀਂ ਹੁੰਦੀ ਰੋਗ ਠੀਕ ਨਹੀਂ ਹੁੰਦਾ ਇਹਨਾਂ ਦਾ ਰੋਗ ਠੀਕ ਤਾਂ ਕੀ ਹੋਣਾ ਸੀ ਸਗੋਂ ਹੋਰ ਵੱਧ ਗਿਆ ਬਹੁਤ ਜ਼ਿਆਦਾ ਵੱਧ ਗਿਆ ਸੋ ਸਾਤ ਸੰਗਤ ਜੀ ਜੋ ਵੀ ਕੁਝ ਇਹਨਾਂ ਨੇ ਕੀਤਾ ਬਦਲਾ ਲਊ ਭਾਵਨਾ ਦੇ ਤਹਿਤ ਸਾਨੂੰ ਇਸ ਗੱਲ ਦਾ ਦੁੱਖ ਨਹੀਂ ਹੈ ਕਿ ਸਾਨੂੰ ਨੁਕਸਾਨ ਪਹੁੰਚਿਆ ਸਾਡੇ ਅਹੁਦੇ ਚਲੇ ਗਏ ਖਾਸ ਤੌਰ ਤੇ ਮੇਰਾ ਹੀ ਅਹੁਦਾ ਗਿਆ ਚਲੋ ਬਾਕੀ ਸਿੰਘ ਸਾਹਿਬਾਨ ਬਤੌਰ ਹੈੱਡ ਗ੍ਰੰਥੀ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸੇ ਸ਼ੋਭਤਾ ਹੈ ਮੇਰਾ ਅਹੁਦਾ ਗਿਆ ਮੈਨੂੰ ਇਸ ਗੱਲ ਦਾ ਦੁੱਖ ਨਹੀਂ ਹੈ ਕਿ ਉਹਦਾ ਚਲਾ ਗਿਆ ਦੁੱਖ ਇਸ ਗੱਲ ਦਾ ਹੈ ਕਿ ਇਹਨਾਂ ਨੇ ਬਦਲਾ ਲਊ ਭਾਵਨਾ ਦੇ ਤਹਿਤ ਸਾਡਾ ਨੁਕਸਾਨ ਕਰਦਿਆਂ ਕਰਦਿਆਂ ਪੰਥਕ ਸੰਸਥਾਵਾਂ ਦਾ ਨੁਕਸਾਨ ਕਰ ਦਿੱਤਾ। ਮਰਿਆਦਾ ਦਾ ਨੁਕਸਾਨ ਕਰ ਦਿੱਤਾ, ਪਰੰਪਰਾ ਦਾ ਨੁਕਸਾਨ ਕਰਤਾ। ਦੁੱਖ ਇਹ ਹੈ ਹਰ ਸਿੱਖ ਨੂੰ। ਅਸੀਂ ਤਾਂ ਜਾਣਾ ਹੀ ਸੀ ਕਰੇ ਅੱਜ ਨਾ ਜਾਂਦੇ, ਸਾਲ ਨੂੰ ਚਲੇ ਜਾਂਦੇ, ਸਾਲ ਨੂੰ ਨਾ ਜਾਂਦੇ, 2 ਸਾਲ ਨੂੰ ਚਲੇ ਜਾਂਦੇ। 4 ਸਾਲ ਨੂੰ ਚਲੇ ਜਾਂਦੇ, ਕਿੰਨਾ ਚਿਰ ਬੈਠੇ ਰਹਿਣਾ ਸੀ ਅਸੀਂ ਇੱਥੇ। ਕੋਈ ਦੁੱਖ ਨਹੀਂ ਆਪਣੇ ਅਉਦੇ ਜਾਣ ਦਾ। ਔਰ ਇਸ ਗੱਲ ਦਾ ਵੀ ਦੁੱਖ ਨਹੀਂ ਹੈ ਕਿ ਕਿਸ ਢੰਗ ਦੇ ਨਾਲ ਇਹਨਾਂ ਨੇ ਅਉਦੇ ਤੋਂ ਫਾਰਕ ਕੀਤਾ। ਪਤਾ ਹੈ ਅਕਾਲ ਪੁਰਖ ਸਾਡੇ ਨਾਲ ਹੈ ਕਿਉਂਕਿ ਸੱਚ ਹੈ ਸਾਡੇ ਕੋਲ ਜਿਸ ਤਰ੍ਹਾਂ ਦੀ ਕਰਦਾਰ 쿠ਸ਼ੀ ਕੀਤੀ ਹੈ ਜਿਵੇਂ ਇੱਥੇ ਬੋਲੇਆ ਡਾਕਟਰ ਪਰਮਵੀਰ ਸਿੰਘ ਜੀ ਨੇ ਕਿਸ ਤਰ੍ਹਾਂ ਦਾ ਚਿੱਕੜ ਉਸ਼ਾਲਿਆ ਇਸ ਗੱਲ ਦਾ ਵੀ ਦੁੱਖ ਨਹੀਂ ਮੈਂ ਕੱਲ ਵੀ ਕਿਹਾ ਸੀ ਕਿ ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਾਂਗਰਸ ਗਵਰਨਮੈਂਟ ਦਿਆਂ ਵਧੇਕੀਆਂ ਦੇ ਖਿਲਾਫ ਬੋਲੇਗਾ ਜਾਂ ਬੀਜੇਪੀ ਗਵਰਨਮੈਂਟ ਦੀਆਂ ਵਧੇਕੀਆਂ ਖਿਲਾਫ ਬੋਲੇਗਾ ਜਾਂ ਆਮ ਆਦਮੀ ਪਾਰਟੀ ਦੀਆਂ ਵਧੇਕੀਆਂ ਖਿਲਾਫ ਬੋਲੇਗਾ ਤੇ ਉਹ ਜਥੇਦਾਰ ਦੀ ਕਰਦਾਰ ਕੁਸ਼ੀ ਕਰਨ ਨੂੰ ਕਿਵੇਂ ਰੁਕਣਗੇ ਜਦੋਂ ਤੁਸੀਂ ਨਹੀਂ ਰੁਕੇ ਉਹਨਾਂ ਕੋਲੇ ਬਹਾਨਾ ਹੋਏਗਾ ਫਿਰ ਤੁਸੀਂ ਕਹਿਣਾ ਕਿ ਦੇਖੋ ਜੀ ਕਾਂਗਰਸ ਪਾਰਟੀ ਅਕਾਲ ਤਖਤ ਦੇ ਜਥੇਦਾਰ ਦਾ અપਮਾਨ ਕਰਦੀ ਹੈ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਨੇ ਅਕਾਲ ਤਖਤ ਦੇ ਜਥੇਦਾਰ ਦਾ ਅਪਮਾਨ ਕਰਦੇ ਐ ਬੀਜੇਪੀ ਦੇ ਲੀਡਰ ਅਕਾਲ ਤਖਤ ਦੇ ਜਥੇਦਾਰ ਦਾ ਅਪਮਾਨ ਕਰਦੇ ਐ ਤੇ ਉਹਨਾਂ ਨੇ ਕਹਣਾ ਤੁਸੀਂ ਸਨਮਾਨ ਕੀਤਾ ਸੀ ਤੁਸੀਂ ਕੀ ਕੀਤਾ ਸੀ ਫਿਰ ਤੁਹਾਡੇ ਕੋਲੇ ਕੀ ਜਵਾਬ ਹੋਊਗਾ ਗੱਲ ਸਹੀ ਦੀ ਨਹੀਂ ਗੱਲ ਪਹੇ ਦੀ ਐ ਗੱਲ ਸਹੀ ਦੀ ਨਹੀਂ ਐ ਗੱਲ ਪਹੇ ਦੀ ਐ ਫਿਰ ਤੁਸੀਂ ਕੀ ਜਵਾਬ ਦੇਓਗੇ ਹੋਏਗਾ ਤੁਹਾਡੇ ਕੋਲੇ ਜਵਾਬ ਕੋਈ ਜਵਾਬ ਨਹੀਂ ਹੋਏਗਾ ਤੁਹਾਡੇ ਕੋਲੇ ਤੁਸੀਂ ਉਹਨਾਂ ਨੂੰ ਦੱਸ ਦਿੱਤਾ ਹੈ ਕਿ ਜਿਵੇਂ ਸਾਡੇ ਖਿਲਾਫ ਜਥੇਦਾਰ ਬੋਲੇ ਤੇ ਅਸੀਂ ਜਥੇਦਾਰਾਂ ਦੀ ਚਿਕੜੋ ਛਾਲੀ ਕੀਤੀ ਕੱਲ ਨੂੰ ਇਹ ਕਾਂਗਰਸ ਪਾਰਟੀ ਵਾਲੇ ਉਹ ਭਾਜਪਾ ਵਾਲੇ ਉਹ ਝਾੜੂ ਵਾਲੇ ਉਹ ਜੇ ਤੁਹਾਡੇ ਖਿਲਾਫ ਜਥੇਦਾਰ ਬੋਲਣ ਤੇ ਤੁਸੀਂ ਵੀ ਐ ਕਰ ਸਕਦੇ ਹੋ ਤੁਸੀਂ ਇਹ ਸਮਝਾਇਆ ਉਹਨਾਂ ਨੂੰ ਜਾਂ ਜਿਹੜੇ ਸਿੱਖ ਵਿਰੋਧੀ ਲਾਬੀ ਦੇ ਬੰਦੇ ਨੇ ਤੁਸੀਂ ਉਹਨਾਂ ਨੂੰ ਦੱਸਿਆ ਕਿਸ ਤਰ੍ਹਾਂ ਚਿਕੜ ਛਾਲੀ ਕਰਦੇ ਹੋ ਜੇ ਜਥੇਦਾਰ ਤੁਹਾਡੇ ਤੇ ਉਂਗਲ ਚੁੱਕੇ ਤੁਸੀਂ ਡੇਰੇਦਾਰਾਂ ਨੂੰ ਦੱਸਿਆ ਕਿ ਜਥੇਦਾਰ ਤੁਹਾਡੇ ਖਿਲਾਫ ਬੋਲੇ ਤੇ ਤੁਸੀਂ ਜਥੇਦਾਰਾਂ ਦੀ ਛਲ ਲਾ ਦਿਓ ਜਿਵੇਂ ਅਸੀਂ ਲਾਈ ਹੈ ਤੁਸੀਂ ਇਹ ਦੱਸਿਆ ਇਹ ਦੱਸਿਆ ਤੁਹਾਡੇ ਕੋਲੇ ਕੋਈ ਵੀ ਜਵਾਬ ਨਹੀਂ ਹੋਏਗਾ ਜਥੇਦਾਰ ਦੀ ਪਦਵੀ ਨੂੰ ਪ੍ਰੋਟੈਕਟ ਕਰਨ ਵਾਸਤੇ ਕਿਉਂਕਿ ਤੁਹਾਡੀ ਡਿਊਟੀ ਲੱਗੀ ਸੀ ਜਹੇਦਾਰ ਦੀ ਪਦਵੀ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਤੇ ਜਦੋਂ ਤੁਸੀਂ ਜਿਹੜੀ ਇਹ ਮਾਨ ਮਰਿਆਦਾ ਰੋਲੀ ਹੈ ਜਦੋਂ ਕੋਈ ਹੋਰ ਰੋਲੂਗਾ ਤੁਸੀਂ ਕਿਵੇਂ ਰੱਖਿਆ ਕਰੋਗੇ ਇਸ ਕਰਕੇ ਤੁਹਾਡਾ ਪਾਸੇ ਹਟ ਜਾਣਾ ਬਿਹਤਰ ਹੈ ਤੁਹਾਡਾ ਘਰੇ ਤੁਰ ਜਾਣਾ ਬਿਹਤਰ ਹੈ ਔਰ ਸਾਧ ਸੰਗਤ ਨੂੰ ਇਹਨਾਂ ਨੂੰ ਘਰੇ ਤੋੜਨਾ ਜਿਹੜਾ ਹੈ ਉਹ ਬਿਹਤਰ ਹੋਏਗਾ ਮੈਂ ਹੈਰਾਨ ਹੈ ਕੋਈ ਗਰੰਥੀ ਹੈ ਨਾ ਗੁਰਦੁਆਰਾ ਸਾਹਿਬ ਦਾ ਪਿੰਡਦਵਾਰ ਦੇ ਪਿੰਡ ਦੇ ਗੁਰਦੁਆਰੇ ਦਾ ਗਰੰਥੀ ਉਹਦੀ ਵੀ ਸ਼ਾਨ ਦੇ ਖਿਲਾਫ ਬੋਲਣ ਲਈ 100 ਵਾਰ ਸੋਚਦਾ ਕੋਈ ਪੋਲੀਟੀਕਲ ਬੰਦਾ ਕਿਸੇ ਵੀ ਪਾਰਟੀ ਦਾ ਹੋਵੇ ਬਿਹਾਰ ਸਿੱਖਾਂ ਚ ਗਰੰਥੀ ਦਾ ਉਹਦਾ ਬੜਾ ਸਨਮਾਨਜਨਕ ਹੈ ਇਹ ਗਰੰਥੀ ਹੈ ਇਹਦੇ ਖਿਲਾਫ ਸੋਚ ਸਮਝ ਕੇ ਬੋਲੀਏ ਕੋਈ ਵੀ ਰਾਜਨੀਤਿਕ ਕਿਸੇ ਗੈਰ ਅਕਾਲੀ ਪਾਰਟੀ ਦਾ ਬੰਦਾ ਕਿਸੇ ਗਰੰਥੀ ਬਾਰੇ ਬੋਲਣ ਲੱਗਿਆ ਵੀ 100 ਵਾਰ ਸ਼ਰਮ ਕਰਦਾ ਪਰ ਤੁਹਾਨੂੰ ਸ਼ਰਮ ਨਹੀਂ ਆਈ ਆਪਣੇ ਜਥੇਦਾਰਾਂ ਦੇ ਖਿਲਾਫ ਬੋਲਦੇ ਕੀ ਪਰਤ ਪਾ ਰਹੇ ਹੋ ਤੁਸੀਂ ਕਿਹੜੇ ਪੂਰਨੇ ਪਾ ਰਹੇ ਹੋ ਤੁਸੀਂ ਦੁੱਖ ਇਸ ਗੱਲ ਦਾ ਹੈ ਹਰਪ੍ਰੀਤ ਸਿੰਘ ਨੂੰ ਨਿਸ਼ਾਨਾ ਬਣਾ ਲਿਆ ਇਸ ਗੱਲ ਦਾ ਦੁੱਖ ਨਹੀਂ ਹੈ ਜਿਹੜਾ ਵੀ ਉਸ ਤਖਤ ਤੇ ਬੈਠੇਗਾ ਉਹਨੂੰ ਨਿਸ਼ਾਨਾ ਬਣਾਇਆ ਜਾਏਗਾ ਦੁੱਖ ਇਸ ਗੱਲ ਦਾ ਹੈ ਕਿਉਂਕਿ ਤੁਸੀਂ ਤਿਰਤ ਪਾਤੀ ਹੈ ਤੁਸੀਂ ਪੂਰਨੇ ਪਾਤੇ ਹੈ ਤੁਸੀਂ ਲਕੀਰਵਾ ਦਿੱਤੀ ਹੈ ਕਿ ਇਸ ਲਕੀਰ ਦੇ ਉੱਤੇ ਤੁਰਿਆ ਜਾ ਸਕਦਾ ਹੈ ਔਰ ਪਾਈ ਕਿਸ ਲਈ ਆਪਣੇ ਜਾਤੀ ਮਫਾਦ ਲਈ ਤਾਡੀ ਗੱਲ ਨਹੀਂ ਮੰਨੀ ਗਈ ਇਸ ਲਈ ਪਾਈ ਤੁਹਾਡੀ ਗੱਲ ਨਹੀਂ ਮੰਨੀ ਗਈ ਇਸ ਲਈ ਪਾਈ ਤੁਹਾਡਾ ਫਰਜ਼ ਸੀ ਇਹਨਾਂ ਪਦਵੀਆਂ ਦੇ ਮਾਣ ਸਨਮਾਨ ਨੂੰ ਕਾਇਮ ਰੱਖਣਾ ਤੁਹਾਡਾ ਫਰਜ਼ ਸੀ ਇਹਨਾਂ ਪਦਵੀਆਂ ਦੇ ਮਾਣ ਸਨਮਾਨ ਨੂੰ ਕਾਇਮ ਰੱਖਣਾ ਔਰ ਉਸ ਮਾਣ ਸਨਮਾਨ ਨੂੰ ਤੁਸੀਂ ਰੋਲਿਆ ਇਸ ਕਰਕੇ ਸਭ ਤੋਂ ਵੱਡੇ ਦੋਸ਼ੀ ਨੇ ਇਹ ਸਭ ਤੋਂ ਵੱਡੇ ਦੋਸ਼ੀ ਤੇ ਇਹਨਾਂ ਦੋਸ਼ੀਆਂ ਦਾ ਹੁਣ ਟਿਕੇ ਰਹਿਣਾ ਜਿਹੜਾ ਹੈ ਸਿਆਸਤ ਦੇ ਵਿੱਚ ਇਹ ਪੰਥ ਲਈ ਬਹੁਤ ਘਾਤਕ ਹੈ ਇਹਨਾਂ ਦੋਸ਼ੀਆਂ ਦਾ ਸਿਆਸਤ ਟਿਕੇ ਰਹਿਣਾ ਪੰਥ ਲਈ ਬਹੁਤ ਘਾਤਕ ਹੈ ਸਾਥ ਸੰਗਤ ਜੀ ਹੁਣ ਸੰਗਤ ਨੇ ਦੇਖਣਾ ਹੈ ਕਿ ਅਸੀਂ ਕੀ ਕਰਨਾ ਹੈ ਕਿ ਨਹੀਂ ਕਰਨਾ ਹਕੀਕਤ ਇਹ ਹੋਈ ਹੈ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਇਸਤੇਮਾਲ ਕਰਕੇ ਆਪਣੀ ਸਿਆਸਤ ਦੇ ਵਿੱਚ ਉਭਾਰ ਚਾਉਂਦੇ ਸੀ ਚਲੋ ਕਰ ਲੈਂਦੇ ਉਹ ਉਭਾਰ ਪਰ ਜਿਵੇਂ ਕਸ਼ਮੀਰ ਸਿੰਘ ਜੀ ਨੇ ਦੱਸਿਆ ਥੋੜਾ ਤਿਆਗ ਦਿਖਾ ਕੇ ਤਾਂ ਆਉਂਦੇ ਨਾ ਇਹੋ ਕਿਹਾ ਸੀ ਨਾ ਵੀ ਤਿਆਗ ਦਿਖਾ ਦਿਓ ਤਿਆਗ ਦਿਖਾ ਦਿਓ ਹੁੰਜੇ ਆਪਣਾ ਕਮੀਜ਼ ਚੱਕੀਏ ਨਾ ਤੇ ਢਿੱਡ ਨੰਗਾ ਹੁੰਦਾ ਇੱਕ ਤਾਂ ਹੁੰਦਾ ਨਾ ਕਹਿਣਾ ਇਹਨਾਂ ਦੇ ਤਰਲੇ ਕੱਢੇ ਸੀ ਤਰਲੇ ਉਹਦੇ ਛੱਡ ਕੇ ਆਜੋ ਬਚ ਜੋਗੇ ਬਚ ਜੋਗੇ ਪਰ ਇਸ ਤਰ੍ਹਾਂ ਚੁੰਬੜ ਗਏ ਜਿਵੇਂ ਜਾਨਵਰ ਨਹੀਂ ਸੜਕ ਤੇ ਕਈ ਵਾਰੀ ਗੱਡੀਆਂ ਥੱਲੇ ਆ ਕੇ ਮਰ ਜਾਂਦਾ ਮੁਰਕੇ ਖੁਰਪਿਆ ਨਾ ਲਾਉਣਾ ਪੈਂਦਾ ਕਹਿੰਦੇ ਖੁਰਪਿਆ ਨਾ ਲਾਦੋਂਗੇ ਤੇ ਲੈ ਜਾਗੇ ਨਹੀਂ ਅਸੀਂ ਨਹੀਂ ਲੈਂਦੇ ਖੁਰਪਿਆ ਨਾ ਲਾਦੋਂਗੇ ਜੇ ਪੰਤ ਖੁਰਪਿਆ ਨਾ ਲਾਦੋਂਗੇ ਤੇ ਲੈ ਜਾਗੇ ਅਸੀਂ ਨਹੀਂ ਲੈਂਦੇ ਤੇ ਹੁਣ ਵਕਤ ਆ ਗਿਆ ਇਹਨਾਂ ਨੂੰ ਖੁਰਪਿਆ ਨਾ ਲਾਉਣ ਦਾ ਖੁਰਚ ਖੁਰਚ ਕੇ ਵਕਤ ਆ ਗਿਆ ਇਹਨਾਂ ਨੂੰ ਖੁਰਪਿਆ ਨਾ ਲਾਉਣ ਦਾ ਇਹਨਾਂ ਨੇ ਲੈਣਾ ਨਹੀਂ ਹੈ ਚੁੰਬੜੇ ਰਹਿਣਾ ਇਹਨਾਂ ਨੇ ਇਹ ਹੁਣ ਤੁਸੀਂ ਲਾਉਣਾ ਹੈ ਖੁਰਪੇ ਤਿੱਖੇ ਕਰ ਲਓ ਇਹਨਾਂ ਨੂੰ ਲਾਉਣ ਵਾਸਤੇ ਫਿਰ ਪੰਥ ਦੀਆਂ ਸੰਸਥਾਵਾਂ ਦਾ ਮਲਾਲ ਪੰਥ ਦੀਆਂ ਸੰਸਥਾਵਾਂ ਦਾ ਮਾਣ ਜਿਹੜਾ ਹੈ ਉਹ ਬਚੇਗਾ ਵਰਨਾ ਨਹੀਂ ਬਚਣਾ